ਤਬਸਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਧਨਸ੍ਰੀ ਮਹੱਲਾ ਪੰਜਵਾ ਆਉ ਕੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਨੇ ਰਾਖਾ ਆਪਣੇ ਕੋ ਸਾਸ ਸਾਸ ਪੁੱਤਰ ਪਾਲੇ ਆਉ ਕੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਤੇ ਰਾਖਾ ਆਪਣੇ ਕੋ ਸਾਸ ਸਾਸ ਪ੍ਰਸ਼ਟ ਬਾਲੇ ਰਬ ਸਿਓ ਨਾਗ ਬਨਿਓ ਮੇਰਾ ਕੀਤਾ ਆਖ ਅੰਤ ਪ੍ਰਭ ਸੁਨਾਰ ਸਹਾਈ ਧਨ ਮੋਰਾ ਕੀਤਾ ਰਹਾ ਮਨ ਬਿਲਾਸ ਐ ਸਾਹਿਬ ਕੇ ਦੇਖ ਬਡਾਈ ਹਰ ਸਿਮਰ ਸਿਮਰ ਆਨੰਕਾਰ ਨਾਨਕ ਪ੍ਰਭ ਪੂਰਨ ਤੇਜ ਰਖਾਈ ਮਨੋਪ੍ਰਾਸ ਪੈ ਸਾਹਿਬ ਕੇ ਅਜਰ ਦੇਜ ਬਡਾਈ ਆ ਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਦ ਕਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ